ਅੰਮ੍ਰਿਤਸਰ ਵਿਖੇ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਰਜਿਸਟਰਡ ਦਾ ਬਾਰ੍ਹਵਾਂ ਸਾਲਾਨਾ ਪੱਤਰਕਾਰ ਸਮਾਰੋਹ ਬੀਬੀ ਕੌਲਾਂ ਜੀ ਸਕੂਲ, ਤਰਨਤਾਰਨ ਰੋਡ ਵਿਖੇ ਕਰਵਾਇਆ ਗਿਆ, ਜਿਸ ਦੀ ਅਗਵਾਈ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੇ ਆਲ ਇੰਡੀਆ ਪ੍ਰਧਾਨ ਸੰਜੀਵ ਪੁੰਜ ਅਤੇ ਸਰਪ੍ਰਸਤ ਇੰਦਰਜੀਤ ਅਰੋੜਾ ਦੀ ਰਹਿਨੁਮਾਈ ਹੇਠ ਹੋਈ। ਇਸ ਵਰ੍ਹੇਗੰਢ ਵਿੱਚ ਵੱਖ-ਵੱਖ ਅਖਬਾਰਾਂ ਤੇ ਚੈਨਲਾਂ ਦੇ ਪੱਤਰਕਾਰਾਂ ਨੇ ਸ਼ਿਰਕਤ ਕੀਤੀ। ਫੀਲਡ ਵਿੱਚ ਕੰਮ ਕਰ ਰਹੇ ਪੱਤਰਕਾਰਾਂ ਨੂੰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਬਾਰੇ ਵਿਚਾਰ ਵਟਾਂਦਰਾ ਵੀ ਕੀਤਾ ਗਿਆ। ਇਸ ਸੰਮੇਲਨ ਨੂੰ ਭਾਗ ਲਾਉਣ ਲਈ ਉਚੇਚੇ ਤੌਰ ਤੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਜੀ ਨੇ ਸ਼ਿਰਕਤ ਕੀਤੀ ਅਤੇ ਰਿਬਨ ਕਟਾਈ ਦੀ ਰਸਮ ਵੀ ਅਦਾ ਕੀਤੀ ਗਈ। ਇਸ ਵਰ੍ਹੇਗੰਢ ਨੂੰ ਪੰਜਾਬ ਅਤੇ ਪੰਜਾਬ ਤੋਂ ਬਾਹਰੀ ਸੂਬਿਆਂ ਤੋਂ ਇਕੱਤਰ ਹੋਏ ਪੱਤਰਕਾਰਾਂ ਨੇ ਸਾਂਝੇ ਤੌਰ ਤੇ ਮਿਲ ਕੇ ਮਨਾਇਆ ਅਤੇ ਸਮੂਹ ਅਹੁਦੇਦਾਰਾਂ ਅਤੇ ਮੈਂਬਰ ਸਾਹਿਬਾਨਾਂ ਦੀ ਹੌਸਲਾ ਅਫਜ਼ਾਈ ਲਈ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਸੁਮੀਤ ਕੰਬੋਜ, ਗੁਰਮੀਤ ਸੂਰੀ, ਨਿਰਮਲ ਚੌਹਾਨ, ਜਗਜੀਤ ਸਿੰਘ ਸੱਗੂ, ਗੌਰਵ, ਹਰਨੀਤ ਸਿੰਘ, ਹਰਸ਼ ਪੁੰਜ ਆਦਿ ਹਾਜ਼ਰ ਸਨ।
बुझी हुई शम्मा फिर से जल सकती है, तूफानों में घिरी हुई कश्ती किनारे लग सकती है। अरे, जिंदगी में कभी मायूस मत होना दोस्त, ये किस्मत है, कभी भी बदल सकती है। प्रेस संघर्ष जिंदाबाद जिंदाबाद है और जिंदाबाद रहेगी। प्रेस संघर्ष जिंदाबाद, प्रेस संघर्ष जिंदाबाद।
ਮੇਰਾ ਨਾਮ ਜਗਜੀਤ ਸਿੰਘ ਸੱਗੂ, ਪਟਿਆਲਾ ਤੋਂ। ਮੈਂ ਅੱਜ ਇੱਥੇ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਬਾਰ੍ਹਵੀਂ ਵਰ੍ਹੇਗੰਢ ਤੇ ਇੱਥੇ ਪਹੁੰਚਿਆ ਸੀ ਔਰ ਬਹੁਤ ਵਧੀਆ ਲੱਗਿਆ। ਪੂਰੇ ਪੰਜਾਬ ਤੋਂ ਇੱਥੇ ਜਿਹੜੇ ਸ- ਪੱਤਰਕਾਰ ਭਾਈਚਾਰਾ ਆਇਆ ਸੀ ਔਰ ਉਹਨਾਂ ਨੇ ਸਭ ਨੇ ਆਪੋ ਆਪਣੇ ਵੱਖੋ ਵੱਖਰੀਆਂ ਜਿਹੜੀਆਂ ਡਿਮਾਂਡ ਸੀ ਉਹਨਾਂ ਦੀਆਂ, ਉਹਨਾਂ ਨੇ ਰੱਖੀਆਂ ਤੇ ਪ੍ਰਧਾਨ ਜੀ ਨੂੰ ਕਿਹਾ ਕਿ ਇੱਕ ਮੰਗ ਪੱਤਰ ਬਣਾ ਕੇ ਆਪਾਂ ਪ੍ਰਸ਼ਾਸਨ ਨੂੰ ਦਈਏ ਤਾਂ ਕਿ ਜੋ ਪੱਤਰਕਾਰਾਂ ਨੂੰ ਦਰਪੇਸ਼ ਮੁਸ਼ਕਲਾਂ ਆ ਰਹੀਆਂ ਨੇ, ਉਹਦੇ ਬਾਰੇ ਹੱਲ ਕੀਤਾ ਜਾਵੇ। ਔਰ ਬਹੁਤ ਭਰਵਾਂ ਹੁੰਗਾਰਾ ਮਿਲਿਆ ਇੱਥੇ ਤੇ ਬਹੁਤ ਭਾਰੀ ਇਕੱਠ ਦੇ ਵਿੱਚ ਪੱਤਰਕਾਰ ਭਾਈਚਾਰਾ ਇੱਥੇ ਪਹੁੰਚਿਆ ਸੀ।
ਮੈਂ ਸੰਜੀਵ ਪੁੰਜ, ਆਲ ਇੰਡੀਆ ਪ੍ਰਧਾਨ, ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ। ਅੱਜ ਐਸੋਸੀਏਸ਼ਨ ਦੀ ਬਾਰ੍ਹਵੀਂ ਵਰ੍ਹੇਗੰਢ ਮਨਾਈ ਗਈ ਹੈ ਔਰ ਇਸ ਮੌਕੇ ਤੇ ਪੰਜਾਬ ਤੋਂ ਵੱਖ-ਵੱਖ ਸ਼ਹਿਰਾਂ ਤੋਂ ਜਿਹੜੇ ਸੀਗੇ ਪੱਤਰਕਾਰ ਇੱਥੇ ਪਹੁੰਚੇ ਨੇ। ਔਰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸੰਗਠਨ ਜਿਹੜਾ ਵਾ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰ ਰਿਹਾ ਹੈ ਔਰ ਪੱਤਰਕਾਰੀ ਖੇਤਰ ਵਿੱਚ ਵਧੀਆ ਸੇਵਾਵਾਂ ਨਿਭਾਉਣ ਵਾਲੇ ਪੱਤਰਕਾਰਾਂ ਨੂੰ ਯੂਨੀਅਨ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਹੈ। ਉਹਨਾਂ ਦਾ ਮਾਣ ਸਨਮਾਨ ਵਧਾਇਆ ਗਿਆ ਹੈ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਹੈ। ਔਰ ਅੱਜ ਦੇ ਇਸ ਖੁਸ਼ੀ ਦੇ ਮੌਕੇ ਤੇ ਸਾਡੇ ਅ, ਸਾਬਕਾ ਉਪ ਮੁੱਖ ਮੰਤਰੀ ਓਪੀ ਸੋਨੀ ਜੀ ਪਧਾਰੇ ਸੀ ਤੇ ਉਹਨਾਂ ਦੇ ਨਾਲ ਅਸੀਂ ਇੱਥੇ ਬੈਠ ਕੇ ਆਪਣੀ ਖੁਸ਼ੀ ਜਿਹੜੀ ਹੈ ਵੰਡੀ ਹੈ। ਇੱਕ ਕੇਕ ਕੱਟਿਆ ਗਿਆ ਹੈ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸਿਏਸ਼ਨ ਦਾ। ਇਸ ਦੇ ਨਾਲ ਹੀ ਪੱਤਰਕਾਰਾਂ ਨੂੰ ਜੋ ਸਮੱਸਿਆਵਾਂ ਆ ਰਹੀਆਂ ਸੀ, ਉਸ ਦੇ ਸੰਬੰਧ ਵਿੱਚ ਵੀ ਅਸੀਂ ਬੈਠ ਕੇ ਵਿਚਾਰ ਵਟਾਂਦਰੇ ਕੀਤੇ ਨੇ। ਔਰ ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਦੀ ਜੋ ਮੌਜੂਦਾ ਸਰਕਾਰ ਹੈ, ਅਸੀਂ ਹੁਣ ਇਲੈਕਸ਼ਨ ਸ਼ੁਰੂ ਹੋਣ ਜਾ ਰਹੇ ਨੇ ਤੇ ਇਹਨਾਂ ਇਲੈਕਸ਼ਨਾਂ ਵਿੱਚ ਜੋ ਸਾਡੀਆਂ ਮੰਗਾਂ ਸੀ, ਲੰਬੇ ਅਰਸੇ ਤੋਂ ਮੰਗਾਂ ਸੀ ਸਾਡੀਆਂ, ਲਟਕਦੀਆਂ ਮੰਗਾਂ, ਇੱਕ ਪੀਲੇ ਕਾਰਡ ਨੂੰ ਲੈ ਕੇ ਪੱਤਰਕਾਰ ਹਰ ਵਾਰ ਨਾਰਾਜ਼ਗੀ ਪ੍ਰਗਟ ਕਰਦੇ ਨੇ। ਇਸ ਸੰਬੰਧ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਡੀਪੀਆਰ ਦੇ ਖਿਲਾਫ ਸ਼ਿਕਾਇਤਾਂ ਵੀ ਦਿੱਤੀਆਂ ਨੇ ਤੇ ਡੀਪੀਆਰ ਦੇ ਉੱਤੇ ਜਿਹੜਾ ਵਾ ਕੋਈ ਵੀ ਇਹਨਾਂ ਦਰਖਾਸਤਾਂ ਦਾ ਕੋਈ ਅਸਰ ਨਹੀਂ ਹੋਇਆ। ਡੀਸੀ ਨੂੰ ਵੀ ਕੰਪਲੇਂਟਾਂ ਗਈਆਂ ਨੇ। ਇਸ ਤੋਂ ਇਲਾਵਾ ਹੋਰ ਵੀ ਕਾਫੀ ਕੰਪਲੇਂਟਾਂ ਨੇ। ਅਸੀਂ ਇੱਥੇ ਅਹ, ਸੂਬਾ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮੰਗ, ਉਹਨਾਂ ਦੇ ਕੋਲੋਂ, ਭਗਵੰਤ ਸਿੰਘ ਜੀ ਕੋਲੋਂ ਹੀ ਇੱਕ ਮੰਗ ਰੱਖਦੇ ਹਾਂ ਕਿ ਸਾਡੇ ਜਿਹੜੇ ਪੀਲੇ ਕਾਰਡ ਨੇ ਉਹ ਬਣਾਏ ਜਾਣ। ਪੱਤਰਕਾਰ ਜੋ ਮੰਗਾਂ ਰੱਖ ਰਹੇ ਨੇ, ਉਹਨਾਂ ਦੀਆਂ ਜੈਨੂਅਨ ਤੇ ਜਾਇਜ਼ ਮੰਗਾਂ ਨੇ, ਇਹਨਾਂ ਮੰਗਾਂ ਨੂੰ ਪ੍ਰਵਾਨਗੀ ਦਿੱਤੀ ਜਾਵੇ। ਜੇਕਰ ਸਾਡੀਆਂ ਮੰਗਾਂ ਨੂੰ ਪ੍ਰਵਾਨਗੀ ਨਹੀਂ ਦਿੱਤੀ ਗਈ ਤਾਂ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ ਔਰ ਡਟ ਕੇ ਵਿਰੋਧ ਕਰਾਂਗੇ। ਸਾਨੂੰ ਇਸ ਚੀਜ਼ ਦੀ ਕੋਈ ਚਿੰਤਾ ਨਹੀਂ ਕਿ ਅਸੀਂ ਇਹ ਸਰਕਾਰ ਮੌਜੂਦਾ ਵਾ ਜਾਂ ਨਾ, ਕੋਈ ਸਰਕਾਰ ਮੌਜੂਦਾ ਹੋਵੇ ਜਾਂ ਸਾਬਕਾ ਕੋਈ ਵੀ ਹੋਵੇ, ਸਾਡੀਆਂ ਜਿਹੜੀਆਂ ਡਿਮਾਂਡ ਨੇ ਉਹ ਬਿਲਕੁਲ ਸਹੀ ਨੇ ਤੇ ਦਰੁਸਤ ਨੇ। ਜੇਕਰ ਸਾਡੀ ਇਹ ਮੰਗ ਜਿਹੜੀ ਪੀਲੇ ਕਾਰਡ ਨੂੰ ਲੈ ਕੇ ਅਸੀਂ ਬੜੇ ਲੰਬੇ ਅਰਸੇ ਤੋਂ ਮੰਗ ਰੱਖੀ ਹੋਈ ਹੈ, ਜੇਕਰ ਪੂਰੀ ਨਹੀਂ ਹੁੰਦੀ ਤਾਂ ਹੁਣ ਅਸੀਂ ਡੀਪੀਆਰ ਦੇ ਖਿਲਾਫ ਕੋਰਟ ਵਿੱਚ ਕੇਸ ਕਰਨ ਜਾ ਰਹੇ ਹਾਂ। ਧੰਨਵਾਦ।